ਬੀਤੀ ਰਾਤ ਭਾਈ ਅੰਮ੍ਰਿਤਪਾਲ ਸਿੰਘ ਦੇ ਭਰਾ ਹਰਪ੍ਰੀਤ ਸਿੰਘ ਅਤੇ ਇੱਕ ਹੋਰ ਸਾਥੀ ਨੂੰ ਲਵਪ੍ਰੀਤ ਸਿੰਘ ਨੂੰ ਨਸ਼ੇ ਦੀ ਹਾਲਤ ਅਤੇ ਨਸ਼ੇ ਸਮੇਤ jalandhar ਦੇ ਹਲਕਾ ਫਿਲੌਰ ਤੋਂ ਗ੍ਰਿਫਤਾਰ ਕੀਤਾ ਗਿਆ। ਪਰ ਉਸ ਤੋਂ ਬਾਅਦ ਜੋ ਵੱਡੇ ਖੁਲਾਸੇ ਹੋਏ, ਉਹਨਾਂ ਨੇ ਸਾਰਿਆਂ ਨੂੰ ਹੈਰਾਨ ਕਰਕੇ ਰੱਖ ਦਿੱਤਾ। ਦੱਸਾਂਗੇ ਸਾਰੀ ਜਾਣਕਾਰੀ, ਪਹਿਲਾਂ ਇਸ ਲਾਲ ਰੰਗ ਦੀ ਟੀ-ਸ਼ਰਟ ਵਾਲੇ ਬੰਦੇ ਨੂੰ ਧਿਆਨ ਦੇ ਨਾਲ ਦੇਖ ਲਓ। ਪੁਲਿਸ ਦੇ ਮੁਤਾਬਿਕ ਇਸ ਦਾ ਨਾਮ ਸੰਦੀਪ ਅਰੋੜਾ ਹੈ, ਜਿਸ ਦੇ ਕੋਲੋਂ ਹਰਪ੍ਰੀਤ ਸਿੰਘ ਅਤੇ ਉਸ ਦੇ ਸਾਥੀ ਨੇ ਪੈਸੇ ਦੇ ਕੇ ਨਸ਼ਾ ਲਿਆ ਸੀ, ਜਿਸ ਤੋਂ ਬਾਅਦ ਪੁਲਿਸ ਨੇ ਇਸ ਬੰਦੇ ਨੂੰ ਲੁਧਿਆਣਾ ਤੋਂ ਗ੍ਰਿਫਤਾਰ ਕਰ ਲਿਆ। ਇਸ ਦੇ ਨਾਲ ਹੀ ਦੱਸਿਆ ਜਾ ਰਿਹਾ ਹੈ ਕਿ ਪੁਲਿਸ ਭਾਈ ਅੰਮ੍ਰਿਤਪਾਲ ਸਿੰਘ ਦੇ ਭਰਾ ਹਰਪ੍ਰੀਤ ਸਿੰਘ ਦੇ ਮਾਮਲੇ ਨੂੰ ਬੜੀ ਗੰਭੀਰਤਾ ਨਾਲ ਲੈ ਰਹੀ ਹੈ। ਪੁਲਿਸ ਨੇ ਰਾਤੋਂ ਰਾਤ ਹੀ ਉਹਨਾਂ ਦੋਵਾਂ ਦਾ ਡੋਪ ਟੈਸਟ ਕਰਵਾ ਦਿੱਤਾ। ਦੱਸਿਆ ਜਾ ਰਿਹਾ ਹੈ ਕਿ ਉਸ ਦੇ ਵਿੱਚ ਦੋਵੇਂ ਪੋਜ਼ਿਟਿਵ ਪਾਏ ਗਏ ਹਨ। ਇਸ ਦੇ ਨਾਲ ਹੀ ਸਭ ਤੋਂ ਵੱਡੀ ਗੱਲ ਪੁਲਿਸ ਨੇ ਦੱਸੀ ਹੈ ਕਿ ਦੋਵੇਂ ਇਸ ਕਰੇਟਾ ਗੱਡੀ 'ਚ ਬੈਠ ਕੇ ਨਸ਼ਾ ਕਰਨ ਲੱਗੇ ਸਨ, ਜਿਨ੍ਹਾਂ ਨੂੰ ਪੁਲਿਸ ਨੇ ਮੌਕੇ ਤੇ ਹੀ ਕਾਬੂ ਕਰ ਲਿਆ। ਇਸ ਤੋਂ ਇਲਾਵਾ ਅੱਗੇ ਜੋ ਖੁਲਾਸੇ ਕੀਤੇ, ਉਹ ਵੀ ਸੁਣੋ।
ਰਿਹਾ ਕਿ ਉਹਨਾਂ ਨੇ ਇੱਕ ਅੱਜ ਤੇ ਬਾਘਾ ਪੁਰਾਣਾ ਇੱਕ ਬੰਦੀ ਸਿੰਘਾਂ ਦੀ ਰਿਹਾਈ ਲਈ ਇੱਕ ਮਾਰਚ ਸੀਗਾ, ਉਹਦੇ 'ਚ ਵੀ ਉਹਨਾਂ ਭਾਗ ਲੈਣਾ ਸੀ। ਸ਼ਾਇਦ ਉਹ ਕਿਸੇ ਆਪਣੇ ਸੰਗੀ ਸਾਥੀ ਨੂੰ ਇੱਧਰ ਉੱਧਰ ਕਹਿਣ ਵਾਸਤੇ ਵੀ ਗਏ ਹੋਣ ਕੱਲ੍ਹ ਵਾਸਤੇ, ਤੇ ਉਹ ਚੀਜ਼ਾਂ ਨੂੰ ਰੋਕਣ ਵਾਸਤੇ ਜਾਂ ਸਾਡੇ ਪਰਿਵਾਰ ਦੀ ਕਿਰਦਾਰ ਕੁਸ਼ੀ ਕਰਨ ਵਾਸਤੇ, ਅੰਮ੍ਰਿਤਪਾਲ ਨੂੰ ਜਿਹੜੇ ਬਦਨਾਮ ਕਰਨ ਵਾਸਤੇ, ਕਿ ਜੋ ਅੰਮ੍ਰਿਤਪਾਲ ਦੀ ਜਾਂ ਸਰਬਜੀਤ ਦੀ ਜਿੱਤ ਹੋਈ ਆ, ਮੇਰੇ ਖਿਆਲ ਕਿ punjab ਵਿਰੋਧੀ ਸ਼ਕਤੀਆਂ ਨੂੰ ਉਹ ਬਰਦਾਸ਼ਤ ਨਹੀਂ ਹੋ ਰਹੀ, ਤੇ ਉਹਨਾਂ ਨੂੰ ਕਿਸੇ ਵੀ ਤਰੀਕੇ ਨਾਲ ਬਦਨਾਮ ਕਰਕੇ, ਇਹੋ ਜਿਹੇ ਹਾਲਾਤ ਪੈਦਾ ਕਰਕੇ ਕਿ ਇੱਕ ਤੇ ਉਹ ਬਾਹਰ ਨਾ ਆ ਸਕਣ ਤੇ ਦੂਜਾ ਇਹ ਜਿਹੜਾ ਕਿ ਜਿਹੜਾ ਉਹਨਾਂ ਦਾ ਮਿਸ਼ਨ ਹੈ ਉਹਨੂੰ ਕਿਸ ਤਰੀਕੇ ਨਾਲ ਫੇਲ ਕੀਤਾ ਜਾ ਸਕੇ। ਤੇ ਇਹ ਜਿਹੜੀਆਂ ਚੀਜ਼ਾਂ ਕਿ ਨਸ਼ੇ ਦੇ ਵਿਰੁੱਧ ਕੰਮ ਕਰਨ ਵਾਲਿਆਂ ਦੇ ਉੱਪਰ ਹੀ ਨਸ਼ੇ ਦੇ ਕੇਸ ਪਾਓ, ਇਹ ਤਾਂ ਬਹੁਤ ਮੇਰਾ ਖਿਆਲ ਘਿਨਾਉਣੀ ਹਰਕਤ ਹੈ ਇਹਨਾਂ ਦੇ। ਤੇ ਇਹੋ ਜਿਹੀਆਂ ਚੀਜ਼ਾਂ ਤੋਂ ਹੁਣ ਲੋਕ ਸੁਚੇਤ ਆ। ਮੇਰਾ ਖਿਆਲ ਇਹ ਲੋਕਾਂ ਨੂੰ ਪਤਾ ਕਿ ਸਰਕਾਰਾਂ ਜਾਂ ਇਹ ਪੁਲਿਸ ਕਿਸ ਤਰੀਕੇ ਨਾਲ ਝੂਠੇ ਕੇਸ ਪਹਿਲਾਂ ਵੀ ਦਰਜ ਕਰਦੀ ਆ। ਕਈਆਂ ਦਿਨਾਂ ਤੋਂ ਸਾਨੂੰ ਅੱਗੇ ਵੀ ਸ਼ਿਕਾਇਤਾਂ ਮਿਲ ਰਹੀਆਂ ਕਿ ਜਿਨ੍ਹਾਂ ਦੇ ਪੁਰਾਣੇ ਕੋਈ ਚਿਰ ਚਿਰ ਦੇ ਵੀ ਕੇਸ ਸੀ, ਉਹਨਾਂ ਨੂੰ ਵੀ ਦੁਬਾਰਾ ਬੁਲਾਇਆ ਜਾ ਰਿਹਾ ਕਿ ਤੁਹਾਡੀ ਇਨਕੁਆਇਰੀ ਹੋਣੀ ਆ, ਤੁਸੀਂ ਆਪਣੇ ਪਾਸਪੋਰਟ ਦੀਆਂ ਕਾਪੀਆਂ ਜਮ੍ਹਾਂ ਕਰਾਓ, ਕੁਛ ਐਸਾ ਇੱਦਾਂ ਦੇ ਕਰਕੇ ਲੋਕਾਂ 'ਚ ਡਰ ਦਾ ਮਾਹੌਲ ਪੈਦਾ ਕੀਤਾ ਜਾ ਰਿਹਾ। ਤੇ ਇਹ ਮੇਰਾ ਖਿਆਲ ਇਹ ਵੀ ਉਸੇ ਕੜੀ ਦਾ ਉਹ ਇੱਕ ਸਾਜ਼ਿਸ਼ ਆ, ਸ਼ੜਯੰਤਰ ਆ ਵੀ ਜਿਹੜਾ ਇਹਨਾਂ ਨੂੰ ਸਿੱਖਾਂ ਨੂੰ ਬਦਨਾਮ ਕਰਕੇ ਪੂਰੀ ਦੁਨੀਆ 'ਚ ਇਹ ਚੀਜ਼ਾਂ ਤੋਂ ਜਿਹੜੇ ਉਹ ਆਪਣੇ ਹੱਕਾਂ ਦੀ ਆਹ ਜਿਹੜਾ ਰਾਜਸਥਾਨ 'ਚ ਪਿੱਛੇ ਜਿਹੇ ਹੋਈ ਘਟਨਾ, ਉਹ ਤੇਜਿੰਦਰਪਾਲ ਟਿੰਮਾ ਉੱਪਰ ਦੇਸ਼ ਧਰੋਹ ਦਾ ਪਰਚਾ ਦਰਜ ਕਰਨਾ, ਮੇਰਾ ਖਿਆਲ ਹੈ ਕਿ ਸਾਰੇ ਸਾਡੇ ਸਿੱਖ ਕਮਿਊਨਿਟੀ ਦੇ ਖਿਲਾਫ।
जो आपने अमृतपाल के भाई को गिरफ्तार किया है, क्या है पूरा मामला?
ਦੇਖੀਏ, ਹਮਾਰੀ ਜਿਵੇਂ ਤੁਹਾਨੂੰ ਪਤਾ ਹੀ ਹੈਗਾ ਕਿ ਸਾਰੇ punjab ਦੇ ਵਿੱਚ ਤੇ jalandhar ਰੂਰਲ ਪੁਲਿਸ ਵੀ ਡਰੱਗਸ ਦੇ ਖਿਲਾਫ ਆਪਾਂ ਸਪੈਸ਼ਲ ਮੁਹਿੰਮ ਚਲਾਈ ਹੋਈ ਹੈ। ਪਿਛਲੇ 3 ਹਫ਼ਤਿਆਂ ਤੋਂ ਅਸੀਂ ਵੱਖ-ਵੱਖ ਕੇਸਿਸ ਵੀ ਦਰਜ ਕੀਤੇ ਹੈਗੇ ਹੈ NDPS ਦੇ, ਮੁਲਜ਼ਮਾਂ ਨੂੰ ਵੀ ਫੜਿਆ ਹੈ, ਪ੍ਰੋਪਰਟੀਜ਼ ਵੀ ਸੀਜ਼ ਕੀਤੀਆਂ ਨੇ। ਤੁਹਾਨੂੰ ਉਹ ਵੀ ਦੱਸਾਂਗੇ ਹੋਰ ਕਿ ਕਾਫੀ ਕੇਸਿਸ ਅਸੀਂ ਪ੍ਰੋਪਰਟੀਜ਼ ਵੀ ਸੀਜ਼ ਕੀਤੀਆਂ ਨੇ। ਸੋ ਉਸੇ ਲੜੀ ਦੇ ਵਿੱਚ ਜਿਹੜਾ ਸਾਡਾ ਐਕਸ਼ਨ ਅਗੇਂਸਟ ਡਰੱਗਸ ਉਹ ਕੰਟੀਨਿਊਡ ਹੈ। ਕੱਲ੍ਹ ਵੀ ਜਿਹੜੀ ਈਵਨਿੰਗ ਪੈਟਰੋਲਿੰਗ ਦੇ ਦੌਰਾਨ ਫਿਲੌਰ ਪੁਲਿਸ ਵੱਲੋਂ ਇਹ ਇੱਕ ਜਿਹੜੀ ਸ਼ੱਕੀ ਗੱਡੀ ਸੀਗੀ, ਜਦੋਂ ਆਪਾਂ ਫਿਲੌਰ ਤੋਂ ਟੁਵਰਡਸ jalandhar ਆਉਂਦੇ ਹੈਗੇ ਆ ਤਾਂ ਖੱਬੇ ਹੱਥ ਈਵਨਿੰਗ ਦਾ ਟਾਈਮ ਸੀਗਾ, ਉਹਦੇ ਅਰਾਊਂਡ ਉਦੋਂ ਜਿਹੜਾ ਹੈਗਾ ਇੱਕ national highway ਦੇ side ਤੇ ਗੱਡੀ ਲਗਾਈ ਹੋਈ ਸੀ, amritsar
National highway, national, right, slip road ਔਰ ਬਿਲਕੁਲ ਨੈਸ਼ਨਲ ਹਾਈਵੇ ਸਾਈਡ, ਰਾਈਟ, ਠੀਕ,
ਨੈਸ਼ਨਲ ਹਾਈਵੇ ਦੇ ਸਾਈਡ ਤੇ, ਠੀਕ ਹੈ। ਉੱਥੇ ਇਹ ਗੱਡੀ ਲਗਾਈ ਹੋਈ ਸੀਗੀ, ਇੱਕ ਕਰੇਟਾ ਗੱਡੀ ਸੀਗੀ ਤੇ ਬਾਹਰਲਾ ਨੰਬਰ ਸੀਗਾ PB 02 something, Amritsar ਦਾ ਨੰਬਰ ਸੀ।
ਓਕੇ, Amritsar,
ਤੇ ਉਹਦੇ ਵਿੱਚ ਬੇਸਿਕਲੀ ਉਹਦੇ ਸ਼ੀਸ਼ੇ ਵੀ ਕਾਲੇ ਸੀਗੇ, ਸਸਪੀਸ਼ੀਅਸ ਗੱਡੀ ਸੀ। ਸੋ ਜਦੋਂ ਸਾਡੀ ਹਾਂ ਤੇ ਜਾਲੀ ਲੱਗੀ ਹੋਈ ਸੀ, ਤੇ ਜਦੋਂ ਅਸੀਂ ਉਹਦੇ ਵਿੱਚ ਚੈੱਕ ਕੀਤਾ ਤੇ ਦੋ ਮੁੰਡੇ ਸਾਡੀ ਪਾਰਟੀ ਨੂੰ ਲੱਭੇ ਤੇ ਸਸਪੀਸ਼ੀਅਸ ਸੀਗਾ, ਕੋਈ ਲੱਗਦਾ ਸੀਗਾ ਵੀ ਕੋਈ ਸ਼ੱਕੀ ਚੀਜ਼ ਹੋ ਸਕਦੀ ਹੈ।
ਜੈਟ ਬਲੈਕ, ਬਿਲਕੁਲ ਕਾਲੇ, ਠੀਕ, ਓਕੇ,
ਤੇ ਮੌਕੇ ਤੇ ਅਸੀਂ ਆਪਣੇ ਆਫੀਸਰ ਨੂੰ ਵੀ ਉੱਥੇ ਬੁਲਾਇਆ ਗਿਆ, ਜਿਹੜੇ ਸਾਡੇ ਡੀਐਸਪੀ ਫਿਲੌਰ ਹੈ, ਉਹਨਾਂ ਦੀ ਸਰਚ ਕੀਤੀ ਗਈ ਤੇ ਅਲਟੀਮੇਟਲੀ ਫਿਰ ਉਹਨਾਂ ਤੋਂ ਕੰਟਰਾਬੈਂਡ ਜਿਹੜਾ ਮੈਟਐਮਫੀਟਾਮੀਨ, ਜਿਹਨੂੰ ਆਪਾਂ ਆਮ ਭਾਸ਼ਾ 'ਚ ਆਈਸ ਕਹਿ ਦਿੰਦੇ ਹਾਂ, ਉਹ ਰਿਕਵਰ ਹੋਈ।
ਠੀਕ ਹੈ, ਠੀਕ
ਉਹਦਾ ਵੇ ਕੀਤਾ ਗਿਆ, 4 ਗ੍ਰਾਮ ਆਈਸ ਮਿਲੀ ਤੇ ਨਾਲ ਇੱਕ ਵੇਇੰਗ ਸਕੇਲ ਵੀ ਸੀਗਾ।
ਠੀਕ ਹੈ, ਓਕੇ,
ਫੋਨ ਵੀ ਉਹਨਾਂ ਕੋਲ ਦੋ ਫੋਨ ਇੱਕ ਲੜਕੇ ਕੋਲ ਸੀਗੇ ਜਿਹਦਾ ਨਾਮ ਲਵਪ੍ਰੀਤ ਹੈਗਾ, ਪੁੱਤਰ ਗੁਰਪ੍ਰੀਤ, ਇਹ ਚੀਮਾਬਾੜ ਦਾ, ਬਿਆਸ ਥਾਣੇ ਦਾ। ਤੇ ਇੱਕ ਬੰਦਾ ਸੀਗਾ ਜਿਹੜਾ ਕੰਡਕਟਰ ਸਾਈਡ ਤੇ ਬੈਠਾ ਸੀਗਾ ਗੱਡੀ ਦੀ, ਉਹਦਾ ਨਾਮ ਹਰਪ੍ਰੀਤ ਉਰਫ ਹੈਪੀ ਹੈਗਾ, ਇਹ ਹੈਗਾ ਪੁੱਤਰ ਤਰਸੇਮ ਸਿੰਘ, ਵਾਸੀ ਜੱਲੂਪੁਰ ਖੇੜਾ, ਥਾਣਾ ਖਿਲਚੀਆਂ।
ਠੀਕ ਹੈ, ਹੂੰ ਹੂੰ ਹੂੰ
ਤੇ ਇਹਨਾਂ ਤੇ ਵਿੱਚੋਂ ਨਾਲ ਲਾਈਟਰ ਵੀ ਮਿਲਿਆ ਤੇ ਨਾਲ ਹੋਰ ਜਿਹੜਾ ਸਮਾਨ ਹੁੰਦਾ ਉਹ ਵੀ ਸਾਰੇ ਚੀਜ਼ਾਂ ਸਾਨੂੰ ਰਿਕਵਰ ਹੋਈਆਂ।
ਵੇਇੰਗ ਸਕੇਲ ਵੀ ਉਹਨਾਂ ਦੇ ਕੋਲ ਪਿਆ ਹੋਇਆ।
ਵੇਇੰਗ ਸਕੇਲ ਵੀ ਮਿਲਿਆ ਉਹਨਾਂ ਕੋਲ।
ਸਰ ਜਿਹੜੇ
ਇਹ
ਇੱਕ ਮਿੰਟ, ਇੱਕ ਮਿੰਟ, let me complete.
ਕੰਜ਼ਿਊਮ ਕਰ ਰਹੇ ਸੀ?
ਉਹ ਤੋਂ ਬਾਅਦ ਫਿਰ ਜਦੋਂ ਅਸੀਂ ਹੋਰ ਡਿਟੇਲ 'ਚ ਇਹਦੀ ਪੁੱਛਗਿੱਛ ਕੀਤੀ ਸਾਰੀ, ਤੇ ਇਹ ਜਿਹੜੇ ਬੰਦੇ ਲੈ ਕੇ ਆਏ ਸੀਗੇ, ਇਹ ਇੱਕ ਸੰਦੀਪ ਅਰੋੜਾ ਨਾਮ ਦਾ ਬੰਦਾ ਲੁਧਿਆਣੇ ਤੋਂ, ਉੱਥੋਂ ਲੈ ਕੇ ਆਏ ਸੀਗੇ। ਤੇ ਉੱਥੋਂ ਇਹਨਾਂ ਨੇ ਬਕਾਇਦਾ ਪੇਟੀਐਮ ਕਰਕੇ ਉਹਨੂੰ ਪੈਸੇ ਜਿਹੜੇ 10,000 ਪੇਟੀਐਮ ਪੇ ਕੀਤਾ ਤੇ ਉਹਦੇ ਬਦਲੇ ਦੇ ਵਿੱਚ ਡਰੱਗ ਲੈ ਕੇ ਆਏ।
ਸਰ, ਤੁਸੀਂ ਮੈਡੀਕਲ ਵੀ ਕਰਾਇਆ ਹੋਇਆ ਕਿ ਮੈਡੀਕਲ ਰਿਪੋਰਟ 'ਚ ਕੀ ਹੈ ਕਿ ਇਹ ਲੋਕ ਲੈਂਦੇ ਸੀ ਕਿ ਖੁਦ?
ਦੇਖੋ, ਇਹਦਾ ਵਿੱਚ ਅਸੀਂ ਡਿਟੇਲ 'ਚ ਮੈਡੀਕਲ ਵੀ ਕਰਾਇਆ ਹੈਗਾ, ਉਹਦੇ ਵਿੱਚ ਟੈਸਟ ਦੇ ਵਿੱਚ ਬਿਲਕੁਲ ਪੋਜ਼ੀਟਿਵ ਆਇਆ ਹੈਗਾ ਜੀ, ਜਿਹੜਾ ਰਿਜ਼ਲਟ ਹੈਗਾ ਦੋਨੋਂ
ਦੋਨੇ ਪੋਜ਼ਿਟਿਵ
ਡੋਪ ਟੈਸਟ ਹੋਇਆ?
ਪੋਜ਼ੀਟਿਵ ਆਏ ਹੈ।
ਸਰ, ਇਹ ਕੰਜ਼ੰਪਸ਼ਨ ਕਰਦੇ ਪਏ ਸੀ?
ਮਤਲਬ ਕਿ ਉਸ ਵੇਲੇ ਕੰਜ਼ਿਊਮ ਕਰ ਰਹੇ ਸੀਗੇ ਜਾਂ ਕਰ ਚੁੱਕੇ ਸੀਗੇ?
ਨਹੀਂ, ਜਦੋਂ ਅਸੀਂ ਦੇਖਿਆ ਜੀ ਉਦੋਂ ਮਤਲਬ ਸ਼ੱਕੀ ਹਾਲਾਤ 'ਚ ਪਾਏ ਗਏ ਸੀਗੇ, ਉਦੋਂ ਕਰਨ ਦੀ ਤਿਆਰੀ ਸੀਗੇ ਤੇ ਬਟ ਜਿਹੜਾ ਡੋਪ ਟੈਸਟ ਹੈਗਾ ਯੂਰਿਨ ਦੇ ਵਿੱਚ ਪੋਜ਼ੀਟਿਵ ਆਇਆ ਤੇ ਬਲੱਡ ਟੈਸਟ ਵੀ ਲਿੱਤਾ ਗਿਆ, ਉਹ ਵੀ ਅੱਗੇ
ਓਕੇ,
ਪੋਜ਼ਿਟਿਵ ਆਇਆ।
ਸਰ, ਮੌਕੇ ਤੇ
ਡਿਟੇਲ ਉਹਦੀ ਰਿਪੋਰਟ ਆ ਜਾਊ।
ਤੇ ਸਰ, ਇਹ ਕੰਜ਼ੰਪਸ਼ਨ ਕਰਦੇ ਪਏ ਸੀ ਜਾਂ ਇਹ ਵੇਚਣ ਆਏ ਸੀਗੇ ਜਿਹੜੀ ਇਹ ਲੈ ਕੇ ਆਏ ਨੇ?
ਜਿਹੜੇ
ਨਹੀਂ, ਕੰਜ਼ੰਪਸ਼ਨ ਪਰਪਸ ਲਈ ਲੈ ਕੇ ਆਏ ਸੀਗੇ
ਇਹ ਆਦੀ ਹੈ,
ਕੰਜ਼ੰਪਸ਼ਨ ਪਰਪਸ ਸੀ ਇਹ।
ਜੀ।
ਇਹ ਦੋਨੇ ਡਰੱਗਸ ਦੇ ਆਦੀ ਹੈ।
ਜੀ, ਕੰਜ਼ੰਪਸ਼ਨ ਪਰਪਸ ਲਈ ਇਹ ਡੋਪ ਟੈਸਟ ਪੋਜ਼ੀਟਿਵ ਹੈਗਾ ਤਾਂ ਆਪਾਂ ਉਸ ਤੋਂ
ਜਿਹੜੀ
ਹਰਪ੍ਰੀਤ ਦਾ ਅੰਮ੍ਰਿਤਪਾਲ ਨਾਲ ਕੀ ਰਿਲੇਸ਼ਨ ਹੈ?
ਹਾਂਜੀ,
ਹਰਪ੍ਰੀਤ ਦਾ ਅੰਮ੍ਰਿਤਪਾਲ ਨਾਲ ਕੀ ਰਿਲੇਸ਼ਨ ਹੈ?
ਦੇਖੋ ਉਹ ਤਾਂ ਹੁਣ ਆਪਾਂ ਨੂੰ ਪਤਾ ਚੱਲੂਗਾ ਜੀ ਕੀ ਹੈਗਾ ਕੀ ਨਹੀਂ ਹੈ, ਜੋ ਸਾਨੂੰ ਡਿਟੇਲ ਇਨਵੈਸਟੀਗੇਸ਼ਨ। ਦੇਖੋ, ਇਹਨੂੰ ਆਪਾਂ ਸਿੰਪਲ ਮੇਰੇ ਵੱਲੋਂ ਇਹੀ ਰਿਕੁਐਸਟ ਹੈਗੀ ਹੈ ਕਿ ਇਹਨੂੰ ਅਸੀਂ ਈਵਨਿੰਗ ਜਿਹੜੀ ਸਾਡੀ ਨਾਰਮਲ ਦੀ ਰੂਟੀਨ ਵਰਕਿੰਗ ਦੇ ਵਿੱਚ ਇਹ ਫੜੇ ਗਏ ਹੈਗੇ, ਕੋਈ ਪੁਲਿਸ ਪਾਰਟੀ ਨੂੰ ਮਤਲਬ ਐਬਸੋਲੂਟਲੀ ਤੁਸੀਂ ਦੇਖੋਗੇ ਵੀ ਤੇ ਉਹ ਬਿਲਕੁਲ ਸਾਈਡ ਤੇ ਲਗਾਈ ਹੋਈ ਸੀਗੀ ਗੱਡੀ, ਉਹਦੇ ਵਿੱਚੋਂ ਰਿਕਵਰੀ ਹੋਈ ਹੈ।
ਰੂਟੀਨ ਵਰਕ,
ਸਰ, ਇੱਕ ਕਲੀਅਰ ਕਰਿਓ, ਮੈਨੂੰ ਕਲੀਅਰ ਕਰਿਓ ਕਿ ਇਹਦਾ ਫੈਮਿਲੀ ਬੈਕਗ੍ਰਾਉਂਡ ਕੀ ਹੈ,
ਮਤਲਬ ਕਿ ਕਿਸੇ ਤਰੀਕੇ
ਉਹ ਡਿਟੇਲਸ ਚੈੱਕ ਕਰਾਂਗੇ ਜੀ ਹੁਣ ਸਾਰਾ, everything will be checked in detail. ਸਾਡੇ ਲਈ ਫਿਲਹਾਲ ਤਾਂ ਦੇਖੋ ਇਹ ਦੋਸ਼ੀ ਹੈਗੇ ਨੇ ਜੀ, 192 ਨੰਬਰ ਮੁਕੱਦਮਾ 2024 ਦਾ under section.
Is it true he is a brother of Amritpal?
ਹਾਂਜੀ
Amritpal ਦਾ ਬ੍ਰਦਰ ਹੈ, ਟਰੂ ਹੈ?
ਹਾਂਜੀ,
ਓਕੇ।
ਸਰ, ਇਹ ਸੰਦੀਪ ਅਰੋੜਾ ਹੈਗਾ, ਇਹਨੂੰ ਅਰੈਸਟ ਕੀਤਾ ਵਾ?
ਇਹਨੂੰ ਬਿਲਕੁਲ ਜੀ, ਇਹਨੂੰ ਮੈਂ ਤੁਹਾਨੂੰ ਉਹੀ ਦੱਸ ਰਿਹਾ, ਅਸੀਂ ਜਿਹੜਾ ਇਹ ਇੱਕ ਮਿੰਟ, ਇੱਕ Minute, ਜਿਹੜਾ ਅਸੀਂ ਪਰਚਾ ਦਰਜ ਕੀਤਾ ਜੀ ਉਹ 22 27 NDPS ਤੇ ਉਹਦੇ ਵਿੱਚ ਵਾਧਾ ਜੁਰਮ 29 NDPS ਦਾ ਕਰਤਾ।
Is he a regular peddler?
29 ਦਾ ਮਤਲਬ ਹੀ ਇਹ ਹੁੰਦਾ ਕਿ ਜਿਸ ਤੋਂ ਲੈ ਕੇ ਆਏ ਹੋਣ ਅੱਗੇ ਉਹ ਅਸੀਂ ਵਾਧਾ ਕਰਤਾ। ਤੇ ਸੰਦੀਪ ਅਰੋੜਾ ਇਹ ਹੈਗਾ ਈਟਾ ਨਗਰ, ਥਾਣਾ ਹੈਬੋਵਾਲ, ਇਹਨੂੰ ਵੀ ਅਰੈਸਟ ਕਰ ਲਿਆ ਗਿਆ। ਸੋ ਜਿਹੜੀ ਹੋਰ ਵੀ ਸਾਰੀ ਜਿਹੜੀ ਬੈਕਵਰਡ ਚੇਨ ਹੈ, ਪ੍ਰੋਪਰ ਇਨਵੈਸਟੀਗੇਸ਼ਨ ਅਸੀਂ ਕਰਕੇ ਉਹਨੂੰ ਜਿਹੜੇ ਵੀ ਫੈਕਟ ਸਾਹਮਣੇ
ਅਰੈਸਟ ਤਿੰਨੋਂ ਹੋ ਗਏ।
ਟੋਟਲ ਤਿੰਨ ਬੰਦੇ ਅਰੈਸਟ ਹੋਏ ਹੁਣ ਤੇ
ਆਉਣ। ਟੋਟਲ ਹੁਣ ਤੱਕ ਤਿੰਨ ਬੰਦੇ ਹੋਏ ਆ।
ਸਰ ਇੱਕ ਚੀਜ਼ ਹੋਰ ਜਾਣ,
ਇਹਨਾਂ ਕੋਲ 4 ਗ੍ਰਾਮ
ਜੀ।
ਹੁਣ ਜਾਣਕਾਰੀ ਚਾਹੀਦੀ ਕਿ ਇਹ ਟੂਵਰਡਸ ਲੁਧਿਆਣੇ ਤੋਂ ਇੱਧਰ ਆ ਰਹੇ ਸੀਗੇ amritsar ਵੱਲ, ਜਿਹੜਾ ਉੱਥੇ ਹੋਈ ਹੈ।
ਜੀ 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 ਜੀ।
ਤੇ ਜਾਂ amritsar ਰਹੇ ਸੀ ਇਹ?
ਪੁਲਿਸ ਅਧਿਕਾਰੀ ਦਾ ਕਹਿਣਾ ਹੈ ਕਿ ਆਮ ਕੇਸਾਂ ਵਾਂਗ ਹੀ ਇਹਨਾਂ ਨੂੰ ਗ੍ਰਿਫਤਾਰ ਕੀਤਾ ਗਿਆ, ਬਾਕੀ ਜਾਂਚ ਕੀਤੀ ਜਾ ਰਹੀ ਹੈ। ਉਧਰ ਇਸ ਬਾਬਤ ਫਰੀਦਕੋਟ ਤੋਂ ਸੰਸਦ ਮੈਂਬਰ ਭਾਈ ਸਰਬਜੀਤ ਸਿੰਘ ਹੋਰਾਂ ਦਾ ਕਹਿਣਾ ਹੈ ਕਿ ਹਰਪ੍ਰੀਤ ਸਿੰਘ ਨੇ ਇੱਕ ਮੋਰਚੇ ਵਿੱਚ ਸ਼ਾਮਲ ਹੋਣਾ ਸੀ, ਪਰ ਇਸ ਤੋਂ ਪਹਿਲਾਂ ਹੀ ਪੁਲਿਸ ਨੇ ਇਹਨਾਂ ਨੂੰ ਗ੍ਰਿਫਤਾਰ ਕਰ ਲਿਆ। ਉੱਥੇ ਹੀ ਤਰਸੇਮ ਸਿੰਘ ਹੋਰਾਂ ਦਾ ਕਹਿਣਾ ਹੈ ਕਿ ਸਾਡੇ ਪਰਿਵਾਰ ਨੂੰ ਜਾਣਬੁੱਝ ਕੇ ਦਬਾਇਆ ਜਾ ਰਿਹਾ, ਕਿਉਂਕਿ ਅਸੀਂ ਨਸ਼ਿਆਂ ਦੇ ਖਿਲਾਫ ਆਵਾਜ਼ ਬੁਲੰਦ ਕੀਤੀ ਹੈ, ਜੋ ਕਿ ਸਰਕਾਰ ਨੂੰ ਹਜ਼ਮ ਨਹੀਂ ਹੋ ਰਹੀ, ਜਿਸ ਦੇ ਚੱਲਦੇ ਸਰਕਾਰ ਸਾਡੀ ਆਵਾਜ਼ ਨੂੰ ਦਬਾ ਰਹੀ ਹੈ ਤੇ ਜਾਣਬੁੱਝ ਕੇ ਸਾਨੂੰ ਤੰਗ ਪਰੇਸ਼ਾਨ ਕਰ ਰਹੀ ਹੈ। Haqeeqat TV Punjabi ਲਈ jalandhar ਤੋਂ ਦਵਿੰਦਰ ਕੁਮਾਰ ਦੀ ਰਿਪੋਰਟ।